Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਡਿਫੈਂਸ ਡਿਪਾਰਟਮੈਂਟ ਦਾ ਨਾਮ ਵਾਰ ਡਿਪਾਰਟਮੈਂਟ ਕਰਨ ਬਾਰੇ ਸੋਚਿਆ ਜਾ ਰਿਹਾ ਜਾਂ ਕੀਤਾ ਜਾ ਰਿਹਾ। ਦੂਜਾ, US Citizenship and Immigration Services ਜਿਹੜੀਆਂ ਨੇ, ਉਹ ਹਥਿਆਰਬੰਦ ਏਜੰਟ ਰੱਖੇਗੀ ਹੁਣ। ਪਹਿਲਾਂ ਉਹਨਾਂ ਕੋਲੇ ਇਹ ਕੰਮ ਨਹੀਂ ਹੁੰਦਾ ਸੀ। ਇੱਕ ਗੱਲਬਾਤ, ਟੈਕਸਸ ਦੇ ਸਕੂਲਾਂ ਦੇ ਵਿੱਚ ਜਿਹੜਾ ਈਸਾਈ ਮੱਤ ਆ, ਜਿਹੜੀ ਕ੍ਰਿਸਚੀਅਨਿਟੀ ਆ, ਉਹਨੂੰ ਜਾਂ ਧਰਮ ਆ, ਉਹਨੂੰ ਫੈਲਾਉਣ ਦਾ ਇੱਕ ਹੋਰ ਯਤਨ ਕੀਤਾ ਜਾ ਰਿਹਾ ਤੇ ਟਰਾਂਸਜੈਂਡਰਾਂ ਦੇ ਹਥਿਆਰ ਰੱਖਣ ਉੱਪਰ ਪਾਬੰਦੀ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਅਮਰੀਕਾ ਦੇ ਵਿੱਚ। ਤੇ ਜਿਹੜਾ US state department ਆ, ਉਹਦੇ ਵੱਲੋਂ ਫਲਸਤੀਨ ਦੀਆਂ ਸੰਸਥਾਵਾਂ ਦੇ ਉੱਤੇ ਸੈਂਕਸ਼ਨ ਲਾਈਆਂ ਗਈਆਂ, ਪਾਬੰਦੀਆਂ ਲਾਈਆਂ ਗਈਆਂ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਡੋਨਲਡ Trump ਹੁਣੀ ਰੀਨੇਮ ਕਰਨਾ ਚਾਹੁੰਦੇ ਆ ਡਿਪਾਰਟਮੈਂਟ ਆਫ ਡਿਫੈਂਸ ਨੂੰ। ਰਾਸ਼ਟਰਪਤੀ Trump ਨੇ ਇਸ ਵੇਲੇ ਉਹ ਇੱਕ ਪਲਾਨ ਕਰ ਰਹੇ ਆ ਇਸ ਚੀਜ਼ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਡਿਪਾਰਟਮੈਂਟ ਆਫ ਡਿਫੈਂਸ ਆ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ, ਵੀ ਉਹਦਾ ਨਾਂ ਬਦਲ ਦਈਏ। ਇਹ ਡਿਪਾਰਟਮੈਂਟ ਆਫ ਡਿਫੈਂਸ ਦਾ ਨਾਂ ਬਦਲ ਕੇ ਡਿਪਾਰਟਮੈਂਟ ਆਫ ਵਾਰ ਕਰਨਾ ਚਾਹੁੰਦੇ ਆ ਇੱਕ ਐਗਜ਼ੀਕਿਊਟਿਵ ਆਰਡਰ ਦੇ ਨਾਲ। ਹੁਣ ਇਹ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਬਾਅਦ ਦੀ ਗੱਲ ਆ, ਪਰ ਇਹ ਤਬਦੀਲੀ ਕਰਨ ਬਾਰੇ ਸੋਚ ਰਿਹਾ। ਤਬਦੀਲੀ ਕੀਤੀ ਕਿਉਂ ਜਾ ਰਹੀ? ਡਿਪਾਰਟਮੈਂਟ ਦਾ ਕੰਮ ਉਹੀ ਆ, ਡਿਪਾਰਟਮੈਂਟ ਆਫ ਜਿਹੜਾ ਡਿਫੈਂਸ ਆ, ਕੰਮ ਉਹਦਾ ਉਹੀ ਆ। ਜੇ ਡਿਪਾਰਟਮੈਂਟ ਆਫ ਵਾਰ ਵੀ ਉਹਦਾ ਨਾਂ ਕਰ ਦਿੱਤਾ ਗਿਆ। ਚੇਂਜ ਇਸ ਕਰਕੇ ਕੀਤੀ ਜਾ ਰਹੀ ਆ ਕਿ ਜਿਹੜੀ Trump ਐਡਮਿਨਿਸਟ੍ਰੇਸ਼ਨ ਦੇ ਦੱਸਣ ਅਨੁਸਾਰ ਕਿ ਨਵਾਂ ਨਾਂ, ਇੱਕ ਪਾਸੇ ਤਾਂ ਹੈਗਾ ਡਿਪਾਰਟਮੈਂਟ ਆਫ ਵਾਰ ਵੀ ਲੜਾਈ ਵਾਲਾ ਵਿਭਾਗ ਜਾਂ ਮਹਿਕਮਾ, ਇੱਕ ਹੈਗਾ ਬਚਾਅ ਵਾਲਾ ਮਹਿਕਮਾ। ਉਹ ਕਹਿੰਦੇ ਵੀ ਇਹਦਾ ਫਰਕ ਇੰਨਾ ਪੈਂਦਾ ਵੀ ਜਦੋਂ ਅਸੀਂ ਲੜਾਈ ਵਾਲਾ ਮਹਿਕਮਾ ਕਹਿੰਦੇ ਆ ਤਾਂ ਇਹਦੇ ਨਾਲ ਇਦਾਂ ਲੱਗਦਾ ਵੀ ਅਸੀਂ ਬਿਲਕੁਲ ਆਪਣੇ ਮਿਸ਼ਨ ਨੂੰ ਸਹੀ ਦੱਸ ਰਹੇ ਹਾਂ, ਵੀ ਅਸੀਂ ਆਪਣੇ ਦੇਸ਼ ਦੇ ਹਿੱਤਾਂ ਲਈ ਕੰਮ ਕਰ ਰਹੇ ਹਾਂ ਤੇ ਇਸ਼ਾਰਾ ਇਹ ਦੇ ਰਹੇ ਹਾਂ ਕਿ ਅਸੀਂ ਵੀ ਲੜਾਈ ਲਈ ਤਿਆਰ ਹਾਂ। ਸਾਡਾ ਇਹ ਲੜਾਈ ਦਾ ਮਹਿਕਮਾ ਆ, ਇਹ ਕੋਈ ਸਾਡਾ ਜਿਹੜਾ ਡਿਫੈਂਸ ਦਾ ਮਹਿਕਮਾ ਨਹੀਂ, ਬਚਾਅ ਦਾ ਮਹਿਕਮਾ ਨਹੀਂ। ਜਦੋਂ ਇਹ ਕਹਿੰਦੇ ਆ ਡਿਪਾਰਟਮੈਂਟ ਆਫ ਡਿਫੈਂਸ, ਇਹਦਾ ਮਤਲਬ ਇਹ ਆ ਕਿ ਕੋਈ ਹਮਲਾ ਕਰੂਗਾ, ਇਹ ਬਚਾਅ ਕਰਨਗੇ। ਜਦੋਂ ਇਹ ਕਹਿ ਦਿੰਦੇ ਆ ਡਿਪਾਰਟਮੈਂਟ ਆਫ ਵਾਰ, ਲੜਾਈ ਦਾ ਮਹਿਕਮਾ, ਤੇ ਇਹਦਾ ਮਤਲਬ ਇਹ ਆ ਕਿ ਲੜਾਈ ਕਰਨ ਲਈ ਤਿਆਰ ਆ ਇਹ। ਲੜਾਈ ਕਰਨ ਲਈ ਤਿਆਰ ਦਾ ਮਤਲਬ ਕੀ ਹੋਊਗਾ ਕਿ ਕੋਈ ਵੀ ਦੇਸ਼ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਪਤਾ ਹੋਊਗਾ, ਇੱਕ ਸਿਗਨਲ ਜਾਂਦਾ, ਇੱਕ ਇਸ਼ਾਰਾ ਜਾਂਦਾ, ਇੱਕ ਜਿਹੜਾ ਪ੍ਰਤੀਕ ਆ ਇਹ ਕਿ ਅਸੀਂ ਲੜਾਈ ਦੇ ਲਈ ਤਿਆਰ ਆ ਤੇ ਸਾਡੇ ਨਾਲ ਲੜਾਈ ਕਰਨ ਦੀ ਜੁਰਤ ਨਾ ਕੀਤੀ ਜਾਵੇ। ਹੁਣ ਆਉਂਦਾ ਇਹਦੇ ਵਿੱਚ ਕਾਨੂੰਨ। ਹਜੇ ਤੱਕ ਇਹ ਨਹੀਂ ਪਤਾ, ਬਹੁਤ ਸਾਰੇ ਮਾਹਰ ਅੱਜ ਜਦੋਂ ਦੀ ਇਹ ਬਿਆਨ ਆਇਆ, ਇਸ ਤੋਂ ਬਾਅਦ ਗੱਲਾਂ ਬਾਤਾਂ ਕਰ ਰਹੇ ਆ ਕਿ ਕੀ ਪ੍ਰੈਜ਼ੀਡੈਂਟ ਲੀਗਲੀ ਐਨਫੋਰਸ ਕਰ ਸਕਦਾ ਇਹ ਨੇਮ ਚੇਂਜ ਬਿਨਾਂ ਕਾਂਗਰਸ ਦੇ ਕਾਨੂੰਨ ਪਾਸ ਕਰਨ ਤੋਂ, ਜਾਂ ਕਿਉਂਕਿ ਡਿਪਾਰਟਮੈਂਟ ਨੂੰ ਜਿਹੜਾ ਇੱਕ ਲੈਜਿਸਲੇਸ਼ਨ ਦੇ ਤਹਿਤ 1799 ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ ਸੀ। ਹੁਣ ਇਹ ਹੈਗਾ ਕਿ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਆਫ ਵਾਰ ਜਿਹੜਾ ਨਾਂ ਰੱਖਣਾ ਚਾਹੁੰਦੇ ਆ, ਇਹਨੂੰ ਸੈਕੰਡਰੀ ਟਾਈਟਲ ਪਾ ਸਕਦੇ ਆ, ਵੀ ਦੂਜੇ ਨੰਬਰ ਦੇ ਉੱਤੇ ਇਹਨੂੰ ਨਾਲ ਛੋਟੀ ਜਿਹੀ ਲਾਈਨ ਪਾ ਸਕਦੇ ਆ, ਜਿਹਦੇ ਨਾਲ ਇਹ ਹੈਗਾ ਕਿ ਇਹਨੂੰ ਕਮਿਊਨੀਕੇਸ਼ਨ ਦੇ ਵਿੱਚ, ਕਿਸੇ ਸੈਰਾਮਨੀਜ਼ ਦੇ ਵਿੱਚ ਜਾਂ ਜਿਹੜੀਆਂ ਇੰਟਰਨਲ ਡਾਕੂਮੈਂਟਸ ਨੇ ਉਹਦੇ ਉੱਤੇ ਇਹਨੂੰ ਲਿਖਿਆ ਜਾ ਸਕਦਾ। ਤੇ ਅਫੀਸ਼ੀਅਲ ਜਿਹੜਾ ਕਾਨੂੰਨ ਦੇ ਉੱਤੇ ਆਧਾਰਿਤ, ਕਿਉਂਕਿ ਅਫੀਸ਼ੀਅਲ ਨਾਂ ਬਦਲਣ ਦੇ ਲਈ ਕਾਨੂੰਨ ਚਾਹੀਦਾ, ਉਹ ਸਾਰਾ ਕੁਝ ਪਾਸ ਕਰਨਾ ਪਊਗਾ, ਉਹ ਤੋਂ ਬਿਨਾਂ ਉਹਦੇ ਨਾਲ ਜਿਹੜਾ ਇਹ ਇੱਕ ਟਾਈਟਲ ਪਾਇਆ ਜਾ ਸਕਦਾ ਹੈ। ਹੁਣ ਏਜੰਸੀ ਇਹ ਵੀ ਕਹਿ ਰਹੀ ਆ ਕਿ ਇਸ ਏਜੰਸੀ ਨੂੰ ਜਿਹੜਾ ਡਿਪਾਰਟਮੈਂਟ ਆਫ ਜਿਹੜਾ ਡਿਫੈਂਸ ਆ ਇਸ ਵੇਲੇ, ਇਹਦਾ ਪਹਿਲਾਂ ਨਾਂ ਵਾਰ ਡਿਪਾਰਟਮੈਂਟ ਹੀ ਸੀਗਾ। ਵਰਲਡ ਵਾਰ ਸੈਕਿੰਡ ਤੱਕ, ਦੂਜੇ ਵਿਸ਼ਵ ਯੁੱਧ ਤੱਕ ਇਹਦਾ ਨਾਂ ਵਾਰ ਡਿਪਾਰਟਮੈਂਟ ਇਹਨੂੰ ਕਹਿੰਦੇ ਸੀਗੇ। ਪਰ ਸਭ ਤੋਂ ਪਹਿਲਾਂ ਜਦੋਂ ਨੈਸ਼ਨਲ ਮਿਲਟਰੀ ਐਸਟੈਬਲਿਸ਼ਮੈਂਟ ਹੋਈ ਤੇ ਬਾਅਦ ਦੇ ਵਿੱਚ ਇਹਦਾ ਨਾਮ ਬਦਲ ਕੇ ਇਹਨਾਂ ਨੇ ਡਿਪਾਰਟਮੈਂਟ ਆਫ ਡਿਫੈਂਸ ਕਰ ਦਿੱਤਾ 1949 ਦੇ ਵਿੱਚ। ਤੇ ਹੁਣ Trump ਚਾਹੁੰਦੇ ਆ ਕਿ ਇਹਨੂੰ ਵਾਪਸ ਉੱਥੇ ਲਿਆਂਦਾ ਜਾਵੇ। ਏਜੰਸੀ ਦੇ ਵਿੱਚ ਹੁਣ ਜੇ ਇਹਦਾ ਨਾਮ ਬਦਲ ਦਿੰਦੇ, ਜਿਹੜੀਆਂ ਸੀਲਸ ਨੇ, ਉਹਨਾਂ ਦੀਆਂ ਮੋਹਰਾਂ ਨੇ ਜਾਂ ਉਹਨਾਂ ਦੇ ਕੋਈ ਸਾਈਨ ਨੇ, ਉਹਨਾਂ ਦਾ ਕਾਗਜ਼ ਪੱਤਰ ਆ, ਸਟੇਸ਼ਨਰੀ ਆ, ਕਈ ਜਿਹੜੀਆਂ ਸਰਕਾਰ ਦੀਆਂ ਫੈਸਿਲਿਟੀਆਂ ਨੇ, ਇਹਦੇ ਨਾਲ ਸਾਰਾ ਕੁਝ ਬਦਲਣਾ ਪਊਗਾ ਤੇ ਸਾਰਾ ਕਾਫੀ ਮਹਿੰਗਾ ਹੋ ਸਕਦਾ ਹੈ। ਹੁਣ ਰਾਸ਼ਟਰਪਤੀ Trump ਦੀ ਪਹਿਲੀ ਟਰਮ ਦੇ ਵਿੱਚ US Pacific command ਜਿਹੜੀ ਆ, ਉਹਨੂੰ ਰੀਨੇਮ ਕਰਕੇ ਉਹਦਾ ਨਾਮ ਬਦਲ ਕੇ ਉਹਨੇ ਰੱਖ ਦਿੱਤਾ ਸੀ ਇੰਡੋ ਪੈਸੀਫਿਕ ਕਮਾਂਡ 2018 ਦੇ ਵਿੱਚ, ਕਿਉਂਕਿ ਇੰਡੋ ਪੈਸੀਫਿਕ ਕਮਾਂਡ ਬਿਹਤਰ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਸਟ੍ਰੈਟਜਿਕ ਚੇਂਜ ਦੱਸਦੀ ਆ। ਹੁਣ ਜਿਹੜੇ ਕ੍ਰਿਟਿਕ ਹੈਗੇ ਆ, ਉਹ ਇਹ ਕਹਿੰਦੇ ਆ ਕਿ ਇਹ ਬਦਲਣ ਦੇ ਨਾਲ ਜਿਹੜਾ ਮਤਲਬ ਮਿਲਟਰੀ ਦੀਆਂ ਆਪਣੀਆਂ ਅਮਰੀਕਾ ਦੇ ਵਿੱਚ ਕੁਝ ਸਮੱਸਿਆਵਾਂ ਨੇ। ਜਿੱਦਾਂ ਸਮੱਸਿਆ ਕੀ ਆ ਵੀ ਚੀਨ ਦੀ ਮਿਲਟਰੀ ਬਹੁਤ ਗਰੋ ਕਰ ਰਹੀ ਹੈ। ਉਹਨਾਂ ਨੇ ਥੋੜਾ ਚਿਰ ਪਹਿਲਾਂ ਜਿਹੜੀ ਪਰੇਡ ਵੀ ਕੀਤੀ ਹੈ, ਮਿਲਟਰੀ ਪਰੇਡ। ਰੌਲਾ ਤੇ ਇਹ ਆ ਵੀ ਅਮਰੀਕਾ ਦੀ ਮਿਲਟਰੀ ਨੂੰ ਉਹਦੇ ਬਰਾਬਰ ਕਰਨਾ, ਜਾਂ ਬਰਾਬਰ ਤੇ ਖੈਰ ਇਹ ਵੱਡੇ ਆ, ਪਰ ਉਸ ਚੈਲੰਜ ਦਾ ਸਾਹਮਣਾ ਕਰਨਾ ਵੀ ਉਹ ਮਿਲਟਰੀ ਇੰਨੀ ਜ਼ਿਆਦਾ ਗਰੋ ਹੋ ਰਹੀ ਆ, ਇਹਨਾਂ ਨੇ ਅਮਰੀਕਾ ਨੇ ਕੀ ਕਰਨਾ, ਜਾਂ ਜਿਹੜੇ ਫੰਡ ਨੇ ਉਹ ਜ਼ਿਆਦਾ ਦੇਣੇ ਆ, ਜਿਹੜੇ ਵੈਪਨ ਹਥਿਆਰ ਦੇਣੇ ਆ, ਆਪਣੇ ਫੌਜੀਆਂ ਦੀ ਟ੍ਰੇਨਿੰਗ ਦੇ ਉੱਤੇ ਜ਼ਿਆਦਾ ਸਮਾਂ ਦੇਣਾ, ਵੀ ਮਸਲਾ ਤੇ ਉਧਰਲੇ ਪਾਸੇ ਹੋਣਾ ਚਾਹੀਦਾ, ਨਾਂ ਚੇਂਜ ਕਰਨ ਵਾਲਾ ਨਹੀਂ ਹੋਣਾ ਚਾਹੀਦਾ। ਪਰ ਰਾਸ਼ਟਰਪਤੀ Trump ਨੂੰ ਲੱਗਦਾ ਕਿ ਇਹ ਜ਼ਿਆਦਾ ਸਹੀ ਨਾਂ ਆ। ਸੋ ਇਹਨਾਂ ਨੇ ਪਹਿਲਾਂ ਹੀ ਹਿੰਟ ਦੇ ਦਿੱਤਾ ਸੀ ਰਾਸ਼ਟਰਪਤੀ Trump ਨੇ ਕਿ ਜਿਹੜਾ ਕੁਝ ਹਫ਼ਤੇ ਪਹਿਲਾਂ ਹੀ ਇਹਨਾਂ ਨੇ ਕਿਹਾ ਸੀਗਾ ਕਿ ਓਵਲ ਆਫਿਸ ਦੀ ਮੀਟਿੰਗ ਦੇ ਵਿੱਚ ਜਦੋਂ ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਕਿਹਾ ਸੀ ਕਿ ਆਪਣੀ ਸਪੀਚ ਦੇ ਵਿੱਚ ਉਹਨਾਂ ਨੇ ਮੈਂਸ਼ਨ ਕਰ ਦਿੱਤਾ ਸੀ ਕਿ ਜਿਹੜਾ ਉਹਨਾਂ ਨੇ ਆਪਣੇ ਉਹਦਾ ਟਾਈਟਲ ਜਿਹੜਾ ਸੀ, ਉਹਨਾਂ ਦਾ ਅਹੁਦਾ, ਉਹਦੇ ਬਾਰੇ ਕਹਿ ਦਿੱਤਾ ਸੀ ਕਿ may be slightly different tomorrow, ਵੀ ਕੱਲ੍ਹ ਨੂੰ ਹੋ ਸਕਦਾ ਇਹ ਵੱਖਰਾ ਹੋਵੇ ਥੋੜਾ ਜਿਹਾ। ਸੋ ਇਹ ਹਜੇ ਗੱਲ ਅਨਕਲੀਅਰ ਆ, ਪਤਾ ਨਹੀਂ ਕਿ ਇਹਦਾ ਮਤਲਬ ਕੀ ਆ, ਕਰ ਸਕਦੇ ਆ, ਨਹੀਂ ਕਰ ਸਕਦੇ। ਪਰ ਕੁਦਰਤੀ ਤੌਰ ਦੇ ਉੱਤੇ ਆ ਵੀ ਇਹ ਮਸਲਾ ਜਿਹੜਾ ਇਸ ਵੇਲੇ ਇਹਨਾਂ ਨੇ ਕਿਹਾ ਆ ਤੇ ਇੱਕ ਸਿੰਬੋਲਿਕ ਮੈਸੇਜ ਜਿਹੜਾ ਡਿਫੈਂਸ ਦਾ ਮਤਲਬ ਆ ਕਿ ਬਚਾਅ, ਪ੍ਰੋਟੈਕਸ਼ਨ, ਜਦੋਂ ਕਿ ਜਿਹੜਾ ਵਾਰ ਜ਼ਿਆਦਾ ਅਗਰੈਸਿਵ ਜਿਹੜੀ ਉਹ ਸਾਊਂਡ ਕਰਦੀ ਆ। ਸੋ ਇੱਕ ਡੋਮੈਸਟਿਕ ਜਿਹੜਾ ਮੈਸੇਜਿੰਗ ਵੀ ਆ, ਜਿਵੇਂ ਬ੍ਰਾਂਡਿੰਗ ਕਰਨ ਵੀ ਆ, ਮਿਲਟਰੀ ਦੇ ਜਿਹੜਾ ਮੋਰਲ ਆ, ਉਹਨਾਂ ਦਾ ਆਤਮ ਬਲ ਆ, ਉਹਨੂੰ ਵੀ ਜ਼ਿਆਦਾ ਬੂਸਟ ਹੁੰਦਾ, ਉਹਦੇ ਉੱਤੇ ਵੀ ਜਿਹੜੀ ਉਹ ਹੁੰਦੀ ਆ। ਸੋ ਇਹਦੇ ਨਾਲ ਇਹ ਬਦਲਣ ਦੀ ਜਿਹੜੀ ਕੋਸ਼ਿਸ਼ ਇਸ ਵੇਲੇ ਕੀਤੀ ਜਾ ਰਹੀ ਆ। ਅਗਲੀ ਗੱਲਬਾਤ USCIS, ਜਿਹੜਾ US Citizenship and Immigration Services ਇੱਕ ਮਹਿਕਮਾ ਹੈ ਅਮਰੀਕਾ ਦੇ ਵਿੱਚ, ਜਿਹੜਾ ਤੁਹਾਡੀ ਸਿਟੀਜ਼ਨਸ਼ਿਪ ਦੇ ਨਾਲ ਡੀਲ ਕਰਦਾ, ਤੁਹਾਨੂੰ ਗ੍ਰੀਨ ਕਾਰਡ ਦਿੰਦਾ, ਜਾਂ ਜਿਹੜਾ ਐਡਮਿਨਿਸਟ੍ਰੇਟਿਵ ਜੌਬ ਆ, ਕਾਗਜ਼ ਪੱਤਰਾਂ ਵਾਲਾ ਕੰਮ ਆ ਕਿ ਆਹ ਬੰਦੇ ਕੋਲੇ ਆਹ ਕਾਗਜ਼ ਲੈ ਆਓ, ਇਹਨਾਂ ਕੋਲੇ ਆਹ ਹੈ ਨਹੀਂ, ਤੁਸੀਂ ਆਹ ਤੁਹਾਨੂੰ ਦੇ ਦਿੱਤਾ ਗ੍ਰੀਨ ਕਾਰਡ, ਤੁਹਾਨੂੰ ਮਿਲ ਨਹੀਂ ਸਕਦਾ, ਤੁਹਾਡਾ ਡਿਲੇ ਹੋ ਗਿਆ, ਇਸ ਕਿਸਮ ਦਾ ਕੰਮ ਆ। ਜਿੱਦਾਂ ਸਰਕਾਰ ਦੇ ਬਹੁਤ ਸਾਰੇ ਮਹਿਕਮੇ ਹੁੰਦੇ ਆ ਜਿਹੜੇ ਐਡਮਿਨਿਸਟ੍ਰੇਟਿਵ ਜੌਬਸ ਕਰਦੇ ਆ, ਮਤਲਬ ਇੱਕ ਦੂਜੇ ਹੁੰਦੇ ਜਿੱਦਾਂ ਮਿਲਟਰੀ ਫੌਜ ਆ ਜਾਂ ਪੁਲਿਸ ਆ, ਉਹ ਇੱਕ ਵੱਖਰੀ ਕਿਸਮ ਹੁੰਦੀ ਆ। ਹੁਣ ਜਿਹੜਾ ਇਹ US Citizenship and Immigration Services ਨੇ, ਇਹ ਪਿਓਰਲੀ ਐਡਮਿਨਿਸਟ੍ਰੇਟਿਵ ਏਜੰਸੀ ਆ ਤੇ ਇਹਨਾਂ ਨੂੰ ਹੁਣ ਆਗਿਆ ਦੇ ਦਿੱਤੀ ਗਈ ਆ ਕਿ ਤੁਸੀਂ ਹਥਿਆਰਬੰਦ ਏਜੰਟ ਹਾਇਰ ਕਰ ਸਕਦੇ ਆ। ਇਹ ਬਹੁਤ ਵੱਡੀ ਗੱਲ ਆ। ਮਤਲਬ ਇਮੀਗ੍ਰੇਸ਼ਨ ਜਿਹੜਾ ਇਹ ਹੈਗੇ ਆ ਆਪਣੇ US Citizenship and Immigration Services, ਇਹ ਹਥਿਆਰਬੰਦ ਏਜੰਟ ਹਾਇਰ ਕਰ ਸਕਦੇ ਆ ਔਰ ਉਹ ਜਿਹੜੇ ਹਥਿਆਰਬੰਦ ਜਿਹੜੇ ਆਪਣੇ ਮੁਲਾਜ਼ਮ ਇਹ ਰੱਖਣਗੇ, ਉਹ ਕਿਸੇ ਨੂੰ ਗ੍ਰਿਫਤਾਰ ਵੀ ਕਰ ਸਕਦੇ ਆ। ਜਿਹੜੀਆਂ ਲਾ ਐਨਫੋਰਸਮੈਂਟ ਦੀਆਂ ਤਾਕਤਾਂ ਨੇ, ਜਿਵੇਂ ਫੌਜ ਕੋਲ ਨੇ ਜਾਂ ਪੁਲਿਸ ਕੋਲ ਨੇ, ਉਹ ਤਾਕਤਾਂ ਇਹਨਾਂ ਦੇ ਏਜੰਟਸ ਕੋਲੇ ਹੋਣਗੀਆਂ। ਜਿਹੜੇ ਨਵੇਂ ਏਜੰਟਸ ਨੇ, ਇਹਨਾਂ ਨੂੰ ਫੈਡਰਲ 1811 ਸਪੈਸ਼ਲ ਏਜੰਟਸ ਕਿਹਾ ਜਾ ਰਿਹਾ ਆ। ਇਹ ਇਨਵੈਸਟੀਗੇਸ਼ਨ ਕਰ ਸਕਦੇ ਆ, ਇਹ ਹਥਿਆਰ ਰੱਖ ਸਕਦੇ ਆ, ਇਹ ਕਿਸੇ ਨੂੰ ਗ੍ਰਿਫਤਾਰ ਕਰ ਸਕਦੇ ਆ, ਸਰਚ ਵਾਰੰਟ ਲੈ ਕੇ ਜਾ ਸਕਦੇ ਆ, ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਸਕਦੇ ਆ ਤੇ ਕੇਸ ਜਿਹੜਾ ਪ੍ਰੋਸੀਕਿਊਸ਼ਨ ਦੇ ਅੱਗੇ ਪੇਸ਼ ਕਰ ਸਕਦੇ ਆ। ਹੁਣ ਇਹਦਾ ਐਨਫੋਰਸਮੈਂਟ ਦਾ ਸਕੋਪ ਬਹੁਤ ਵੱਡਾ ਆ। ਇਹਦੇ ਨਾਲ ਕੀ ਹੋਊਗਾ? ਜਿਹੜਾ US citizenship ਤੇ ਇਮੀਗ੍ਰੇਸ਼ਨ ਸਰਵਿਸਿਜ਼ ਹੈਗੀਆਂ ਨੇ, ਉਹ ਇਨਵੈਸਟੀਗੇਸ਼ਨ ਆਪਣੇ ਪੱਧਰ ਦੇ ਉੱਤੇ ਸ਼ੁਰੂ ਕਰ ਸਕਦੇ ਆ ਇਮੀਗ੍ਰੇਸ਼ਨ ਫਰਾਡ ਦੀ। ਪਰ ਇਹਦੇ ਨਾਲ ਇਹ ਵੀ ਹੋ ਸਕਦਾ ਆ ਕਿ ਜਿਹੜਾ ਪ੍ਰੋਸੈਸ ਆ, ਉਹ ਵਿਦਇਨ ਏਜੰਸੀ ਸੋਲਵ ਕਰ ਸਕਦੇ ਸਾਰੇ ਦਾ ਸਾਰਾ। ਟਾਰਗੇਟ ਕੀ ਆ? ਇਦਾਂ ਕਰਨਾ ਕਿਉਂ ਚਾਹੁੰਦੇ ਆ? ਜਿਹਨਾਂ ਨੂੰ ਆਗਿਆ ਦਿੱਤੀ ਕਿਉਂ ਗਈ ਆ? ਇਮੀਗ੍ਰੇਸ਼ਨ ਫਰਾਡ ਇਹਨਾਂ ਦਾ ਟਾਰਗੇਟ ਆ। ਇਹ ਫੋਕਸ ਕਰ ਰਿਹਾ ਆ ਕਿ ਜਿਹੜੇ ਫਰਾਡੂਲੈਂਟ ਨੇ, ਕਈ ਜਿਹੜੀਆਂ ਸਕੀਮਾਂ ਚੱਲਦੀਆਂ ਨੇ, ਜਿਵੇਂ ਸ਼ੈਮ ਮੈਰਿਜਸ ਨੇ, ਫੇਕ ਸਪਾਂਸਰਸ਼ਿਪ ਆ ਜਾਂ ਕੋਈ ਮਤਲਬ ਉਸ ਕਿਸਮ ਦੀਆਂ ਐਪਲੀਕੇਸ਼ਨਸ ਨੇ, ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਮੀਗ੍ਰੇਸ਼ਨ ਸਿਸਟਮ ਨੂੰ ਬਚਾਇਆ ਜਾ ਸਕੇ। ਜਿਹੜੀ ਇਹਨਾਂ ਦੀ ਕੋਆਰਡੀਨੇਸ਼ਨ ਸ਼ਿਫਟ ਆ, ਇਹਦਾ ਮਤਲਬ ਇਹ ਆ ਕਿ ਇਹਨੂੰ ਸਿਰਫ ਫਰਾਡ ਕੇਸ ਇਹ ਆਈਸ ਨੂੰ ਹੀ ਨਹੀਂ ਦੇਣਗੇ, ਇਹ ਹੁਣ ਆਪਣੇ ਪੱਧਰ ਦੇ ਉੱਤੇ ਇਹਨੂੰ ਹੈਂਡਲ ਕਰਨਗੇ, ਇਨਵੈਸਟੀਗੇਸ਼ਨ ਕਰਨਗੇ ਤੇ ਉਹਨੂੰ ਐਨਫੋਰਸ ਵੀ ਕਰਨਗੇ ਇਨ ਹਾਊਸ, ਆਪਣੇ ਡਿਪਾਰਟਮੈਂਟ ਦੇ ਵਿੱਚ ਵਿੱਚ ਹੀ। ਜਿਹੜਾ ਹੈਗਾ ਆ ਇਹ ਜਿਹੜਾ ਫਾਈਨਲ ਰੈਗੂਲੇਸ਼ਨ ਆ, ਇਹ ਕੱਲ ਯਾਨੀ ਕਿ 4 ਸਤੰਬਰ ਨੂੰ ਪਬਲਿਸ਼ ਕੀਤਾ ਗਿਆ ਤੇ ਅਪਰੋਕਸੀਮੇਟਲੀ 30 ਦਿਨ ਇਹਨੂੰ ਲੱਗਣੇ ਆ ਤੇ ਇਹ ਅਕਤੂਬਰ ਦੇ ਅੱਧ ਵਿੱਚ ਜਾ ਕੇ ਇਹਦੇ ਉੱਤੇ ਕੋਈ ਫੈਸਲਾ ਹੋ ਸਕਦਾ। ਸਰਕਾਰ ਦੀ ਪੋਜੀਸ਼ਨ ਹੈਗੀ ਹੈ, ਜਿਹੜੇ ਇਹਦੇ ਡਾਇਰੈਕਟਰ ਨੇ ਜੋਸਫ ਬੀ ਐਡਲੋ, ਉਹਨਾਂ ਨੇ ਇਹ ਕਿਹਾ ਹੈ ਕਿ ਇਸ ਚੇਂਜ ਦੇ ਨਾਲ ਏਜੰਸੀ ਜਿਹੜੇ ਇਮੀਗ੍ਰੇਸ਼ਨ ਫਰਾਡ ਨੇ, ਉਹਨਾਂ ਨੂੰ ਮਤਲਬ ਪੂਰੀ ਤਰ੍ਹਾਂ ਐਡਰੈਸ ਕਰ ਸਕਦੀ ਹੈ ਤੇ ਇੱਕ ਮਤਲਬ ਫੋਰਸ ਮਲਟੀਪਲਾਇਰ ਜਿਹੜਾ ਉਹ ਹੋ ਸਕਦੀ ਹੈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਾਂ ਫੈਡਰਲ ਪਾਰਟਨਰ ਜਿਹੜੇ ਦੂਜੇ ਨੇ ਉਹਨਾਂ ਦੇ ਨਾਲ। ਦੂਜੇ ਪਾਸੇ ਦੀ ਆਲੋਚਨਾ ਵੀ ਉਸੇ ਨਾਲ ਹੋ ਰਹੀ ਆ, ਜਿਵੇਂ ਅਮਰੀਕਨ ਇਮੀਗ੍ਰੇਸ਼ਨ ਲਾਇਰ ਐਸੋਸੀਏਸ਼ਨ ਆ, ਉਹ ਇਹ ਦਲੀਲ ਦੇ ਰਹੀ ਆ ਕਿ ਇਹਦੇ ਨਾਲ ਡਰ ਪੈਦਾ ਹੋ ਜਾਊਗਾ, ਜਿਹੜੀਆਂ ਲੈਜੀਟੀਮੇਟ ਐਪਲੀਕੇਸ਼ਨਸ ਨੇ, ਜਿਹੜੀਆਂ ਸਹੀ ਅਰਜ਼ੀਆਂ ਨੇ, ਉਹਨਾਂ ਦੇ ਵਿੱਚ ਡਰ ਪੈਦਾ ਹੋ ਜਾਊਗਾ, ਲੋਕ ਡਿਸਕਰੇਜ ਹੋ ਜਾਣਗੇ, ਕਿਉਂਕਿ ਇਮੀਗ੍ਰੇਸ਼ਨ ਵਾਲੇ ਫੜ ਨਹੀਂ ਸਕਦੇ ਤੁਹਾਨੂੰ, ਉਹ ਵੱਖਰਾ ਮਹਿਕਮਾ ਆ। ਇਹ ਤੇ ਜਿਹੜੀ USCIS ਆ, ਇਹ ਤਾਂ ਸਿਰਫ ਉਹਦੀ ਜਿਹੜੀ ਕਾਗਜ਼ ਪੱਤਰਾਂ ਨਾਲ ਸੰਬੰਧਿਤ ਆ ਵੀ ਲੋਕ ਅਪਲਾਈ ਨਹੀਂ ਕਰਨਗੇ, ਸਿੱਧੇ ਰਸਤੇ ਜਾਣਗੇ ਨਹੀਂ, ਅਪਲਾਈ ਕਰਨ ਵਾਲੇ ਪਾਸੇ ਤੋਂ ਡਰਨ ਲੱਗ ਸਕਦੇ ਆ। ਸੋ ਇੱਕ ਡਿਬੇਟ ਜਿਹੜਾ ਹੈਗਾ ਆ ਕਿ ਇਹ ਡੈਲੀਗੇਸ਼ਨ ਜਿਹੜਾ DHS secretary Christie ਨੋਇਮ ਤੇ ਕੁਝ ਹੋਰ ਲੀਗਲ ਐਕਸਪਰਟ ਤੇ ਸਾਬਕਾ ਜਿਹੜੇ ਅਫੀਸ਼ੀਅਲਸ ਨੇ, ਉਹ USCIS ਨੂੰ ਇਹ ਕਰ ਰਹੇ ਆ ਤੇ ਇਹਦੇ ਵਿੱਚੋਂ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕਿੰਨਾ ਕੁ ਫਾਇਦਾ ਹੁੰਦਾ। ਅਗਲੀ ਗੱਲਬਾਤ, ਇੱਕ ਨਵਾਂ ਪ੍ਰੇਅਰ ਲਾ ਸਕੂਲਾਂ ਦੇ, ਟੈਕਸਸ ਦੇ ਸਕੂਲਾਂ ਦੇ ਵਿੱਚ ਆ ਰਿਹਾ ਆ ਜਾਂ ਪਾਸ ਕੀਤਾ ਗਿਆ ਸੈਨੇਟ ਦੇ ਬਿੱਲ 11 ਦੇ ਵਿੱਚ, ਜਿਹਦਾ ਮਤਲਬ ਇਹ ਆ ਕਿ ਸਕੂਲ ਬੋਰਡ ਜਿਹੜੇ ਰੋਜ਼ ਇੱਕ ਵੋਲੰਟਰੀ, ਯਾਨੀ ਕਿ ਸਵੈ ਇੱਛਤ ਪੀਰੀਅਡ ਪ੍ਰੇਅਰ ਦੇ ਲਈ, ਅਰਦਾਸ ਦੇ ਲਈ ਜਾਂ ਜੋ ਵੀ ਆ, ਜਾਂ ਜਿਹੜਾ ਕੋਈ ਵੀ ਧਾਰਮਿਕ ਪੁਸਤਕ ਪੜ੍ਹਨ ਦੇ ਲਈ ਪਬਲਿਕ ਸਕੂਲਾਂ ਦੇ ਵਿੱਚ ਉਹਨੂੰ ਕੀਤਾ ਜਾ ਰਿਹਾ। ਮਤਲਬ ਕੀ ਆ, ਹੈ ਇਹ ਸਵੈ ਇੱਛਤ, ਤੁਹਾਡੀ ਮਰਜ਼ੀ ਆ, ਪਰ ਰੋਜ਼ ਹੋਊਗਾ ਪ੍ਰੇਅਰ ਦਾ ਜਾਂ ਰਿਲੀਜੀਅਸ ਟੈਕਸਟ ਪੜ੍ਹਨ ਦਾ ਇੱਕ ਪੀਰੀਅਡ ਹੋਊਗਾ, ਇੱਕ ਵੱਖਰਾ ਸਮਾਂ ਨਿਰਧਾਰਤ ਕੀਤਾ ਜਾਊਗਾ। ਜਿਹੜਾ ਉਹ ਹੈਗੀ ਆ ਆਪਣੇ ਪੈਕਸਟਨ ਬਲਹਰਨ ਮੂਵਮੈਂਟ ਅਟਾਰਨੀ ਜਨਰਲ ਨੇ ਜਿਹੜੇ can Paxton, can Paxton ਇਸ ਗੱਲ ਨੂੰ ਬਹੁਤ ਵਧਾ ਚੜਾ ਕੇ ਤੇ ਇਨਕਰੇਜ ਕਰ ਰਿਹਾ ਹੈ ਸਕੂਲਾਂ ਨੂੰ ਕਿ ਤੁਸੀਂ ਪ੍ਰੇਅਰ ਟਾਈਮ ਨੂੰ ਪਰਮਾਤਮਾ ਦੀ ਅਰਦਾਸ ਦੇ ਲਈ ਵਰਤੋ, ਸਪੈਸ਼ਲੀ ਜਿਹੜੀ ਕਿੰਗ ਜੇਮਸ ਵਰਜਨ ਨੇ ਆਪਣੇ ਜਿਹੜੇ ਜੀਸਸ ਕ੍ਰਾਈਸਟ ਨੇ ਮਤਲਬ ਟੀਚ ਕੀਤੇ ਆ ਉਹਨਾਂ ਨੂੰ। ਹੁਣ ਇਹਦਾ ਮਤਲਬ ਇਹ ਆ ਕਿ ਵੀ ਉਹ ਚਾਹੁੰਦੇ ਆ ਕਿ ਟੈਕਸਸ ਦੇ ਕਲਾਸਰੂਮਾਂ ਦੇ ਵਿੱਚ ਜਿਹੜਾ ਵਰਡ ਆਫ ਗੋਡ ਆ ਉਹ ਹੋਵੇ, ਜਾਂ ਜਿਹੜੀਆਂ 10 ਕਮੈਂਡਮੈਂਟਸ ਨੇ ਇਹਨਾਂ ਦੀਆਂ, ਉਹਨੂੰ ਡਿਸਪਲੇ ਕੀਤੀਆਂ ਜਾਣ ਉੱਥੇ ਪ੍ਰੇਅਰ ਦੇ ਵਿੱਚ। ਤੇ ਜਾਂ ਜਿਹੜਾ ਦੋਸ਼ ਇਹ ਆ ਕਿ ਜਿਹੜੇ ਸਿਰੇ ਦੇ ਖੱਬੇ ਪੱਖੀ ਲੋਕ ਨੇ ਅਮਰੀਕਾ ਦੇ ਵਿੱਚ, ਫਾਰ ਲੈਫਟ ਆ, ਵਾਮਪੰਥੀ ਨੇ, ਉਹ ਸਾਰੇ ਦੇ ਸਾਰੇ ਰਲ ਕੇ ਜਿਹੜਾ ਅਮਰੀਕਾ ਦਾ ਇੱਕ ਬਾਈਬਲੀਕਲ ਟਰੁੱਥ ਆ, ਜਿਹੜੀ ਸੱਚਾਈ ਆ ਉਹਨਾਂ ਦੇ ਧਰਮ ਦੀ, ਉਹਨੂੰ ਉਹਦੇ ਤੋਂ ਦੂਰ ਕਰ ਰਹੇ ਆ ਤੇ ਅਸੀਂ ਸਕੂਲਾਂ ਦੇ ਵਿੱਚ ਉਸ ਚੀਜ਼ ਨੂੰ, ਕ੍ਰਿਸਚੀਅਨਿਟੀ ਨੂੰ ਖਾਸ ਤੌਰ ਦੇ ਉੱਤੇ ਲੈ ਕੇ ਆ ਰਹੇ ਆ। ਹੁਣ ਇਹ ਇੱਕ ਸਿਰਫ ਪ੍ਰੇਅਰ ਨਹੀਂ ਆ, ਇਹਦੇ ਨਾਲ ਜਿਹੜੇ ਪਹਿਲੇ ਜੋ ਕੁਝ ਕੀਤਾ ਗਿਆ, ਜਿਹੜਾ ਪੈਕਸਟਨ ਦੇ ਆਫਿਸ ਨੇ ਮੈਂਡੇਟ ਕੀਤਾ ਸੀ ਕਿ ਜਿਹੜੀਆਂ 10 ਕਮੈਂਡਮੈਂਟਸ ਨੇ ਉਹਨਾਂ ਨੂੰ ਡਿਸਪਲੇ ਕਰੋ, ਲਾਓ, ਉਹਦੇ ਨਾਲ ਜਿਹੜਾ ਬਾਈਬਲ ਦੇ ਉੱਤੇ ਆਧਾਰਿਤ ਪਾਠਕ੍ਰਮ ਹੋਵੇ, ਬਾਈਬਲ ਬੇਸਡ ਕਰਿਕੂਲਮ ਜਿਹਨੂੰ ਕਹਿੰਦੇ ਆ ਸਕੂਲਾਂ ਦੇ ਵਿੱਚ, ਉਹ ਹੋਣਾ ਚਾਹੀਦਾ ਆ। ਜਿਹੜੇ ਕੋਰਟ ਦੇ ਵਿੱਚ ਕਾਨੂੰਨੀ ਲੜਾਈ ਪਹਿਲਾਂ ਹੀ ਚੱਲ ਰਹੀ ਆ ਤੇ ਫੈਡਰਲ ਜੱਜ ਨੇ ਜਿਹੜੀਆਂ ਇਹ 10 ਕਮੈਂਡਮੈਂਟਸ ਲਾ ਆ, ਇਹਨੂੰ 11 ਸਕੂਲ ਡਿਸਟ੍ਰਿਕਟਸ ਦੇ ਵਿੱਚ ਬਲੌਕ ਕਰ ਦਿੱਤਾ ਤੇ ਉਹਦੇ ਲਈ ਜਿਹੜੇ ਇਹ ਪੈਕਸਟਨ ਨੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਲੜ ਰਹੇ ਆ। ਹੁਣ ਇਸ ਚੀਜ਼ ਦੇ ਨਾਲ ਹਰ ਵਿਅਕਤੀ ਸਹਿਮਤ ਨਹੀਂ ਆ, ਮਤਲਬ ਉਹ ਹੋਣਾ ਚਾਹੀਦਾ, ਪ੍ਰੇਅਰ ਹੋਣੀ ਚਾਹੀਦੀ, ਪਰ ਜਿਹੜੇ ਲੋਕ ਕ੍ਰਿਸਚੀਅਨ ਨਹੀਂ ਆ ਜਾਂ ਜਿਹੜੇ ਲੋਕ ਕਿਸੇ ਵੀ ਧਰਮ ਦੇ ਵਿੱਚ ਯਕੀਨ ਨਹੀਂ ਕਰਦੇ, ਉਹ ਕੀ ਆ? ਹੁਣ ਪਬਲਿਕ ਸਕੂਲ, ਸਰਕਾਰੀ ਸਕੂਲ ਤੇ ਜਿਹੜੇ ਧਰਮ ਨੇ ਉਹਦਾ ਜਾਂ ਇੱਕ ਵਿਅਕਤੀ ਦੀ ਰਿਲੀਜੀਅਸ ਫਰੀਡਮ ਦਾ ਰਾਈਟ ਆ, ਉਹਦੇ ਕੋਲੇ ਇਹ ਹੱਕ ਆ ਕਿ ਉਹ ਧਾਰਮਿਕ ਤੌਰ ਦੇ ਉੱਤੇ ਕਿਸੇ ਪਾਸੇ ਵੀ ਜਾ ਸਕਦਾ, ਜਾਂ right of non religious students ਨੇ ਉਹਨਾਂ ਦਾ ਕੀ ਬਣੂਗਾ? ਜਿਹੜੇ ਧਾਰਮਿਕ ਵਿਦਿਆਰਥੀ ਹੈ ਹੀ ਨਹੀਂ, ਉਹਨਾਂ ਨੂੰ ਤੁਸੀਂ ਕੀ ਕਰੋਗੇ? ਸੋ ਇਹ ਜਿਹੜੇ ਕਾਨੂੰਨੀ ਮਾਹਰ ਇਹ ਚੇਤਾਵਨੀ ਦੇ ਰਹੇ ਆ ਕਿ ਇਹ ਕਿਸੇ ਖਾਸ ਪ੍ਰੇਅਰ ਨੂੰ, ਕਿਸੇ ਖਾਸ ਧਰਮ ਦੀ ਜਿਹੜੀ ਅਰਦਾਸ ਆ ਉਹਨੂੰ ਇਹਦੇ ਵਿੱਚ ਲੈ ਕੇ ਆਉਣਾ ਪਬਲਿਕ ਸਕੂਲਾਂ ਦੇ ਵਿੱਚ, ਇਹ ਜਿਹੜਾ ਫਸਟ ਅਮੈਂਡਮੈਂਟ ਆ ਉਹਦੀ ਵਾਇਓਲੇਸ਼ਨ ਹੋ ਸਕਦੀ ਆ। ਟੈਕਸਸ ਸਪੋਰਟਿਵ ਆ ਇਸ ਚੀਜ਼ ਦਾ। ਇੱਕ ਪੋਲ ਹੋਈ, ਉਹਦੇ ਵਿੱਚ 61% ਜਿਹੜੇ ਟੈਕਸਸ ਨੇ ਉਹ ਸਪੋਰਟ ਕਰਦੇ ਆ ਕਿ ਟੀਚਰ ਲੈਡ ਪ੍ਰੇਅਰ ਹੋਣੀਆਂ ਚਾਹੀਦੀਆਂ, ਕਿ ਟੀਚਰ ਉਹਦੇ ਵਿੱਚ ਸਕੂਲ ਦੇ ਵਿੱਚ ਕਰਾਉਣ ਜਿਹੜਾ ਖਾਸ ਤੌਰ ਦੇ ਉੱਤੇ ਜਿਹੜਾ ਇਸ ਚੀਜ਼ ਨੂੰ। ਪਰ ਫਿਰ ਵੀ ਕੁਝ ਲੋਕ ਇਸ ਗੱਲ ਦੇ ਉੱਤੇ ਚਿੰਤਾ ਜਿਹੜੀ ਕਰ ਰਹੇ ਆ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਨਤੀਜਾ ਜਿਹੜਾ ਨਿਕਲਦਾ। ਅਗਲੀ ਗੱਲਬਾਤ ਆ ਕਿ ਜਸਟਿਸ ਡਿਪਾਰਟਮੈਂਟ ਇਸ ਵੇਲੇ ਇਹ ਸੋਚ ਰਿਹਾ ਆ ਕਿ ਜਿਹੜੇ ਟਰਾਂਸਜੈਂਡਰ ਨੇ ਇਹਨਾਂ ਨੂੰ ਹਥਿਆਰ ਰੱਖਣ ਤੋਂ ਰੋਕ ਦਿੱਤਾ ਜਾਵੇ, ਵੀ ਜਿਹੜੇ ਟਰਾਂਸਜੈਂਡਰ ਨੇ ਇਹ ਕਿਸੇ ਕਿਸਮ ਦਾ ਹਥਿਆਰ ਨਾ ਰੱਖ ਸਕਣ, ਇਸ ਗੱਲ ਤੇ ਪਾਬੰਦੀ ਲਾ ਦਿੱਤੀ ਜਾਵੇ। ਖਾਸ ਕਰ ਜਿਹੜੀ ਮਿਨੀਆਪੋਲਿਸ ਦੇ ਵਿੱਚ ਸ਼ੂਟਿੰਗ ਹੋਈ ਆ ਔਰ ਜਿਹੜੀ ਸ਼ੂਟਿੰਗ ਕੀਤੀ ਆ ਉਹ ਵਿਅਕਤੀ ਟਰਾਂਸਜੈਂਡਰ ਸੀ, ਵੀ ਇਸ ਕਰਕੇ ਹੁਣ ਸਾਰੇ ਟਰਾਂਸਜੈਂਡਰਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਜਾਵੇ। ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੀ ਸਰਕਾਰ ਦੇ ਥੱਲੇ ਆਪਾਂ ਜਾਣਦੇ ਆ, ਪਹਿਲੇ ਦਿਨ ਹੀ ਉਹਨਾਂ ਨੇ ਜਿਹੜੀ ਗੱਲ ਖਾਸ ਕਹੀ ਸੀ ਵੀ ਅਸੀਂ ਸਿਰਫ ਦੋ ਸੈਕਸ ਮੰਨਦੇ ਆ, ਜਿਹੜਾ ਮੇਲ ਤੇ ਫੀਮੇਲ। ਤੇ ਮਤਲਬ ਇਹ ਸਰਕਾਰ ਬਹੁਤ ਜ਼ਿਆਦਾ ਇਸ ਗੱਲ ਦੇ ਹੱਕ ਵਿੱਚ ਨਹੀਂ ਹੈ ਕਿ ਕੋਈ ਸੈਕਸ ਚੇਂਜ ਕਰ ਲਵੇ ਜਾਂ ਲੈਸਬੀਅਨ ਜਾਂ ਜਿਹੜੇ ਬਾਈਸੈਕਸੁਅਲ ਜਾਂ ਜਿਹੜੇ ਉਸ ਕਿਸਮ ਦੇ ਬਹੁਤਾ ਹੱਕ ਵਿੱਚ ਨਹੀਂ ਹੈ। ਉਸੇ ਪਾਲਿਸੀ ਤਹਿਤ ਹੁਣ ਇਹ ਕਹਿੰਦੇ ਕਿ ਜਿਹੜੇ ਟਰਾਂਸਜੈਂਡਰ ਨੇ ਉਹਨਾਂ ਨੂੰ ਅਸੀਂ ਅਲਾਓ ਨਾ ਕਰੀਏ ਕਿ ਹਥਿਆਰ ਰੱਖ ਸਕਣ। ਜਿਹੜੇ ਅਫੀਸ਼ੀਅਲ ਇਹ ਕਹਿ ਰਹੇ ਆ ਕਿ ਕੋਈ ਟਰਾਂਸਜੈਂਡਰ ਇਹਨੂੰ ਹੁਣ ਹਥਿਆਰ ਨਾ ਰੱਖਣ ਨੂੰ ਕਲਾਸੀਫਾਈ ਕਰ ਰਿਹਾ, ਉਹਦਾ ਵਰਗੀਕਰਨ ਕਰ ਰਿਹਾ, ਉਹਨੂੰ ਇੱਕ ਕਿਸਮ ਕਰਕੇ। ਇਸ ਵੇਲੇ ਜਿਹੜਾ ਫੈਡਰਲ ਗਨ ਲਾ ਆ, ਉਹਨੂੰ ਮਤਲਬ ਮੈਂਟਲ ਇਲਨੈਸ ਵਾਲੀ ਕੈਟਾਗਰੀ 'ਚ ਪਾ, ਜਿਹੜਾ ਬੰਦਾ ਮਾਨਸਿਕ ਰੂਪ ਦੇ ਵਿੱਚ ਠੀਕ ਨਾ ਹੋਵੇ, ਬਿਮਾਰ ਹੋਵੇ, ਉਹਦੇ ਤੇ ਪਾਬੰਦੀ ਆ ਵੀ ਉਹ ਹਥਿਆਰ ਨਹੀਂ ਰੱਖ ਸਕਦਾ ਅਮਰੀਕਾ ਦੇ ਵਿੱਚ। ਤੇ ਇਹ ਕਹਿ ਰਹੇ ਆ ਵੀ ਜਿਹੜਾ ਬੰਦਾ ਟਰਾਂਸਜੈਂਡਰ ਆ, ਸੈਕਸ ਬਦਲ ਲੈਂਦਾ, ਇਹ ਵੀ ਮੈਂਟਲ ਇਲ ਆ, ਮੈਂਟਲ ਇਲਨੈਸ ਦਾ ਸ਼ਿਕਾਰ ਆ, ਇਹਨੂੰ ਵੀ ਉਸੇ ਕੈਟਾਗਰੀ ਦੇ ਵਿੱਚ ਰੱਖ ਕੇ ਤੇ ਉਹਨੂੰ ਡਿਸਕੁਆਲੀਫਾਈ ਕਰ ਦਈਏ ਵੀ ਇਹ ਬੰਦਾ ਹਥਿਆਰ ਨਹੀਂ ਰੱਖ ਸਕਦਾ। ਹੁਣ ਜਿਹੜੀਆਂ ਇਹਨਾਂ ਡਿਸਕਸ਼ਨਸ ਦੇ ਵਿੱਚ ਹੱਲੇ ਵੀ ਕਾਫੀ ਪ੍ਰੀਲਿਮਿਨਰੀ ਨੇ, ਪਾਲਿਸੀ ਜਿਹੜੀ ਆ ਇਹ ਅੱਗੇ ਚੱਲ ਰਹੀ ਆ ਤੇ ਇਹਦੇ ਵਿੱਚ ਹੁਣ ਜਿਹੜੀਆਂ ਫਾਰਮਲ ਜਿਹੜੀਆਂ ਪ੍ਰਪੋਜ਼ਲਸ ਨੇ ਉਹ ਸਾਹਮਣੇ ਆ ਰਹੀਆਂ ਨੇ। ਲੀਗਲ ਰਿਸਕ ਇਹਦੇ ਵਿੱਚ ਹੋ ਸਕਦਾ। ਐਕਸਪਰਟ ਇਹ ਗੱਲ ਕਹਿ ਰਹੇ ਆ ਕਿ ਇਸ ਪ੍ਰਪੋਜ਼ਲ ਦਾ ਬਹੁਤ ਸਖਤ ਕਾਨੂੰਨੀ ਜਿਹੜੀਆਂ ਮੁਸ਼ਕਲਾਂ ਨੇ ਉਹਦਾ ਸਾਹਮਣਾ ਕਰਨਾ ਪੈ ਸਕਦਾ ਇਹਨੂੰ, ਕਿਉਂਕਿ ਜਿਹੜੇ ਸੰਵਿਧਾਨਕ ਹੱਕਾਂ ਦੀ ਕਿਸੇ ਵਿਅਕਤੀ ਦੀ ਉਲੰਘਣਾ ਵਾਲੀ ਕੈਟਾਗਰੀ ਦੇ ਵਿੱਚ ਇਹਨੂੰ ਪਾਇਆ ਜਾ ਸਕਦਾ ਹੈ। ਹੁਣ ਜਿਹੜੇ ਫੈਡਰਲ ਗਨ ਲਾ ਆ, ਉਹ ਪਹਿਲਾਂ ਹੀ ਫਾਇਰ ਆਰਮ ਐਕਸੈਸ ਜਿਹੜੀ ਉਹ ਲੋਕ ਜਿਹੜਾ ਕੋਈ ਮੈਂਟਲ ਹੈਲਥ ਹੈਗੀ ਆ ਕਿਸੇ ਨੂੰ, ਉਹਦੇ ਤੋਂ ਅਵੋਇਡ ਕਰਦੇ ਆ। ਤੇ ਹੁਣ ਇਹ ਆ ਕਿ ਇਹਨੂੰ ਉਹਦਾ ਜਿਹੜਾ ਮੈਂਟਲ ਇਲਨੈਸ ਵਾਲਾ ਫਰੇਮਵਰਕ ਆ, ਉਹ ਜਿਹੜਾ ਸਾਂਚਾ ਆ, ਉਹਨੂੰ ਅੱਗੇ ਫੈਲਾਉਣਾ ਜਾਂ ਇੱਥੇ ਹੀ ਰੱਖਣਾ ਆ। ਸੋ ਜਿਹੜੀ ATF ਆ, ਉਹਦੇ ਵਿੱਚ ATF ਜਿਹੜੀ ਹੈਗੀ ਆ ਕਿ ਆਪਣੇ ਦਾ Bureau of Alcohol, Tobacco, Firearms and Explosive, ਉਹਦੇ ਵਿੱਚ ਇਨਵੋਲਵ ਹੋ ਸਕਦੀ ਆ ਤੇ ਉਹ ਜਿਹੜੀ ਨਵੀਂ ਇੰਟਰਪ੍ਰੀਟੇਸ਼ਨ ਇਹਦੀ ਦੇ ਸਕਦੀ ਆ ਕਿ ਕਿਹੜਾ ਡਿਸਕੁਆਲੀਫਾਈ ਕਰਨਾ ਆ ਹਥਿਆਰ ਖਰੀਦਣ ਤੋਂ। ਸੋ ਜਿਹੜੇ ਗਨ ਰਾਈਟ ਐਡਵੋਕੇਟਸ ਨੇ, ਕਿਉਂਕਿ ਅਮਰੀਕਾ ਦੇ ਵਿੱਚ ਦੋ ਬਹੁਤ ਵੱਡੀਆਂ ਧਿਰਾਂ ਨੇ, ਇੱਕ ਗਨਸ ਦੇ ਹੱਕ ਵਾਲੇ ਤੇ ਇੱਕ ਗਨਸ ਦੇ ਵਿਰੋਧ ਵਾਲੇ। ਜਿਹੜੇ ਇਹ ਹਥਿਆਰਾਂ ਦੇ ਹੱਕ ਵਾਲੇ ਲੋਕ ਨੇ, ਉਹ ਇਸ ਗੱਲ ਦੇ ਉੱਤੇ ਆਬਜੈਕਟ ਕਰ ਰਹੇ ਆ। ਉਹ ਕਹਿੰਦੇ ਕਿ ਇਹ ਗੈਰ ਸੰਵਿਧਾਨਿਕ ਚੀਜ਼ ਆ, ਖਤਰਨਾਕ ਆ ਤੇ ਇਦਾਂ ਨਹੀਂ ਕਰਨਾ ਚਾਹੀਦਾ। ਜਿਹੜੇ ਇਹਨਾਂ ਦਾ ਜਿਹੜਾ ਹੈਗਾ ਆ ਆਪਣੇ ਜਿਹੜੀ ਜੋ ਕੁਝ ਹੋਇਆ ਆ, ਇਹਦੇ ਤੋਂ ਬਾਅਦ ਹੁਣ ਜਿਸ ਤਰੀਕੇ ਦੇ ਨਾਲ ਪਹਿਲਾਂ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਟਰਾਂਸਜੈਂਡਰਸ ਨੂੰ ਮਿਲਟਰੀ ਦੇ ਵਿੱਚ ਸਰਵ ਕਰਨ ਤੋਂ ਰੋਕ ਦਿੱਤਾ, ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇੱਕ ਇਹ ਵੀ ਇੰਡੀਕੇਸ਼ਨ ਆ ਕਿ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਉਸੇ ਲੜੀ ਦੇ ਵਿੱਚ ਇਹ ਚੀਜ਼ ਆ। ਹੁਣ ਜਿਹੜਾ ਕੋਈ ਵਾਈਟ ਹਾਊਸ ਐਨਫੋਰਸਮੈਂਟ ਜਾਂ ਵਾਈਟ ਹਾਊਸ ਨੇ ਕਨਫਰਮ ਨਹੀਂ ਕੀਤਾ ਜਾਂ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਤੇ ਡਿਪਾਰਟਮੈਂਟ ਆਫ ਜਸਟਿਸ ਜਿਹੜਾ ਆ ਇਹ ਗੱਲਬਾਤ ਦੇ ਉੱਤੇ ਕਰ ਰਿਹਾ, ਪਰ ਇਹ ਆ ਕਿ ਕੋਈ ਸਪੈਸੀਫਿਕ ਪਲਾਨ ਹਜੇ ਇਸ ਮਾਮਲੇ ਦੇ ਵਿੱਚ ਸਾਹਮਣੇ ਨਹੀਂ ਆਈ ਕਿ ਕੀ ਹੋ ਸਕਦਾ ਹੈ। ਤੇ ਜੇ ਸੱਚਮੁੱਚ ਇਹ ਤਬਦੀਲੀ ਕਰਨੀ ਆ ਤਾਂ ਇਹਦੇ ਲਈ ਕਾਨੂੰਨ ਦੇ ਵਿੱਚ ਤਬਦੀਲੀ ਜਿਹੜੀ ਕੀਤੀ ਜਾਣੀ ਚਾਹੀਦੀ ਆ। ਸੋ ਜਿਹੜੀ ਸਕੂਲ ਸ਼ੂਟਿੰਗ ਤੋਂ ਬਾਅਦ ਇਸ ਚੀਜ਼ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਜ਼ੋਰ ਆ ਉਹ ਦਿੱਤਾ ਜਾ ਰਿਹਾ। US state department ਜਿਹੜੇ ਆਪਣੇ ਹੈਗੇ ਨੇ, ਉਹਨਾਂ ਦੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ, ਉਹਨਾਂ ਨੇ ਫਲਸਤੀਨੀ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਦੇ ਉੱਤੇ ਪਾਬੰਦੀਆਂ ਲਾਈਆਂ। ਤਿੰਨ ਫਲਸਤੀਨੀਅਨ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੇ, ਅਲ ਹੱਕ ਇੱਕ, ਦੂਜੀ ਹੈਗੀ ਆ ਅਲ ਮੈਜ਼ਾਨ ਸੈਂਟਰ ਫਾਰ ਹਿਊਮਨ ਰਾਈਟਸ ਤੇ ਤੀਜੀ ਹੈਗੀ ਆ Palestinian Centre for Human Rights। ਇਹਨਾਂ ਤਿੰਨਾਂ ਦੇ ਉੱਤੇ ਸੈਂਕਸ਼ਨ ਲਾਈਆਂ ਗਈਆਂ। ਰੀਜ਼ਨ ਕੀ ਆ? ਅਮਰੀਕਾ ਇਹ ਕਹਿੰਦਾ ਕਿ ਇਹ ਗਰੁੱਪ ਅਸਲ ਦੇ ਵਿੱਚ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਇਸ ਗੱਲ ਦੇ ਵਿੱਚ ਮਦਦ ਕਰ ਰਹੇ ਆ ਕਿ ਜਿਹੜੀ ਇਜ਼ਰਾਈਲ ਦੇ ਅਫੀਸ਼ੀਅਲ ਨੂੰ ਪ੍ਰੋਸੀਕਿਊਟ ਕਰਨ ਦੀ, ਜਿਹੜਾ ਅਮਰੀਕਾ ਕਲੇਮ ਕਰ ਰਿਹਾ ਆ ਕਿ ਉਹ ਕਰਨ ਦੇ ਲਈ ਨਹੀਂ ਰਾਜ਼ੀ ਸੀਗੇ। ਜਿਹੜਾ ICC case ਆ 2024 ਦੇ ਲੇਟ ਮੰਥਸ ਦੇ ਵਿੱਚ ਹੈਗਾ ਆ, ਇਹਨਾਂ ਨੇ ਅਰੈਸਟ ਵਾਰੰਟ ਇਸ਼ੂ ਕੀਤੇ ਸੀ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਦੇ। ਬੈਂਜਾਮਿਨ ਨੇਤਨਯਾਹੂ ਦੇ ਅਰੈਸਟ ਵਾਰੰਟ, ਜਿਹੜੇ ਕਿ ਸਾਬਕਾ ਡਿਫੈਂਸ ਮਿਨਿਸਟਰ, ਉਹਨਾਂ ਦੇ ਨਾਲ ਸਾਬਕਾ ਡਿਫੈਂਸ ਮਿਨਿਸਟਰ ਸੀਗੇ ਯੋਸਫ ਗੈਲੈਂਟ। ਹੁਣ ਇਹ ਹੈਗਾ ਕਿ ਜਿਹੜਾ ਕਿਹਾ ਇਹ ਜਾ ਰਿਹਾ ਕਿ ICC ਨੇ ਇਹ ਕਿਹਾ ਸੀ ਕਿ ਇਹਨਾਂ ਨੂੰ ਵਾਰ ਕ੍ਰਾਈਮ ਦੇ ਲਈ ਅਕਿਊਜ਼ ਕੀਤਾ ਸੀ ਜਿਹੜਾ, ਜਾਂ ਕ੍ਰਾਈਮ ਅਗੇਂਸਟ ਹਿਊਮੈਨਿਟੀ, ਵੀ ਤੁਸੀਂ ਬਹੁਤ ਜ਼ਿਆਦਾ ਜਿਹੜੇ ਵੈਪਨ ਨੇ ਉੱਥੇ ਗਾਜ਼ਾ ਦੇ ਵਿੱਚ ਜਾਂ ਉਹਨੂੰ ਜਿਸ ਔਰ ਯੂਜ਼ ਕੀਤੇ ਔਰ ਜੈਨੋਸਾਈਡ ਡੈਕਲੇਰੇਸ਼ਨ ਸੀ। ਬਹੁਤ ਸਾਰੇ ਜਿਹੜੇ ਸਕਾਲਰਸ ਨੇ, ਇਹਦੇ ਗਰੁੱਪ ਹੈਗਾ ਆ ਇੱਕ ਲੀਡਿੰਗ ਜੈਨੋਸਾਈਡ ਸਕਾਲਰਸ ਦਾ, ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤਾ ਕਿ ਜਿਹੜੇ ਇਜ਼ਰਾਈਲ ਦੇ ਐਕਸ਼ਨ ਨੇ ਗਾਜ਼ਾ ਦੇ ਵਿੱਚ, ਇਹ ਜੈਨੋਸਾਈਡ ਦੀ ਕਾਨੂੰਨੀ ਪਰਿਭਾਸ਼ਾ ਨਾਲ ਮੇਲ ਨਹੀਂ ਖਾਂਦੇ। ਮਤਲਬ ਉਹਨਾਂ ਨੇ ਇਹ ਨਹੀਂ ਕੀਤਾ। ਇਜ਼ਰਾਈਲ ਨੇ ਵੀ ਰਿਐਕਸ਼ਨ ਇਹ ਦਿੱਤਾ ਸੀ, ਉਹ ਕਹਿੰਦੇ ਸੀ ਕਿ ਇਹ ਸਾਰਾ ਕੁਝ ਜਾਂ ਅਸੀਂ ਕਿਸੇ ਕਿਸਮ ਦਾ ਨਾ ਤਾਂ ਕੋਈ ਵਾਰ ਕ੍ਰਾਈਮ ਕੀਤਾ, ਨਾ ਅਸੀਂ ਜੈਨੋਸਾਈਡ ਕੀਤਾ। ਹੁਣ ਇਸ ਮਾਮਲੇ ਦੇ ਉੱਤੇ ਅਮਰੀਕਾ ਨੇ ਇਹਨਾਂ ਤਿੰਨ ਜਿਹੜੀਆਂ ਆਰਗੇਨਾਈਜੇਸ਼ਨ ਨੇ, ਅਲ ਹੱਕ, ਦੂਜੀ ਅਲ ਮੈਜ਼ਨ ਸੈਂਟਰ ਫਾਰ ਹਿਊਮਨ ਰਾਈਟਸ ਤੇ ਤੀਜੀ ਜਿਹੜੀ Palestinian Centre for Human Rights ਆ, ਇਹਦੇ ਉੱਤੇ ਸੈਂਕਸ਼ਨਸ ਲਾ ਦਿੱਤੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।